ਸੋਤਾਂ ਤੇ ਸੋਹਣਾਂ ਤੇ ਜੀਵਨ ਤੇ ਕੇਵਲ ਜੀਵਨ ਦੇ ਪਾਣੀ ਨਾਲ ਪਾਣੀ ਆ ਦੇ ਆਇਆ ਜੀ ਆਇਆ ਨੂੰ ਆ ਦੇ ਉਹਨਾਂ ਨਾਲ ਜਾਦੇ ਅੱਛਾ ਬਚਾ ਬਰਦਾਸ਼ਤ ਮੇਰਾ ਨਾਮ}{|\text{ਸ਼ਪਾਲ ਸਿੰਘ}|} ਮੋਲੇ ਵਾਲਾ ਹੂੰ। ਸਭ ਮੈਨੂੰ ਤਾਂ ਆਪਨੇ ਬਾਹਰ ਚ ਲੱਗਿਆ ਸੀਗਾ ਤੇ ਬਾਹਰੋਂ ਆਇਆ। ਬਾਣਕੇ ਪਾਸ ਲੱਗਾ ਵੀ ਆਏ ਆ ਤੇ ਦੋ ਜਣੇ ਗੇੜ ਖਲਾਇਆ ਗੇੜ ਖਲਾਉਂਦਾ ਸਾਰੇ ਗੋਲੀਆਂ ਮਾਰਤੀ। ਮੇਰਾ ਭਰਾ ਛੋਟਾ। ਮੇਰੇ ਨੂੰ ਪਤਾ ਨਹੀਂ ਵੀ ਪੰਜ ਗੋਲੀਆਂ ਦਾਦੇ ਪੀ ਵੱਜੀਆਂ ਸੀਗੇ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ। ਇਹਦੇ ਬਨੋਂ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨੇ। ਉਹਨਾਂ ਨੂੰ ਨੰਬਰ ਸਰ ਖੜਿਆ ਪਹਿਲਾਂ ਇੱਥੇ ਖੜਿਆ ਹੈਗਾ ਸਿਵਲ ਹਸਪੀਟਲ ਤੇ ਹੁਣ ਅਬਰ ਸਰ ਖੜਿਆ ਆਮ ਦੀ ਉਹ ਉਥੇ ਹੁਣ ਦੱਥੋ ਚੁਪੀਏ ਦੇ ਫੋਨ ਆਇਆ ਉਥੋਂ ਕੋਲੀ ਦੱਥੋ ਚੁਪੀਏ ਤੇ ਫਿਰ ਕੁਆਚ ਚ ਬੇਟੀ ਹੈ ਤੇ ਆਪ ਹੀ ਤੇ ਨਾਲ ਦੀ ਬੇਟੇ ਦੋ ਜੋ ਇੱਕ ਬਾਹਰ ਹੈ ਤਕ ਜੇਲ੍ਹ ਚ ਲੱਗੇ ਪਰ ਉਹ ਲੋ ਆਇਆ ਹੀ ਨਹੀਂ ਬੱਥੇ ਪੂਰਾ ਕੇਬਰ ਕਬਰ ਨਹੀਂ ਕੋਲਸ ਆਈ ਹੈ ਮੇਰਾ ਨਾਮ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂਲਿਆਵਾਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਹੈ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ ਚ ਆ ਕੇ ਤੇ ਉਹਨੂੰ ਗੋਲੀਆਂ ਮਾਰ ਕੇ ਗਾ ਚਲੇ ਗਏ ਨੇ ਕਿਹਨੂੰ ਮਾਰਿਆ ਕੁਲਵੰਤ ਸਿੰਘ ਪੁੱਤਰ ਲਾਲ ਸਿੰਘ ਨੂੰ ਕਿਹਨੇ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਜੀ ਉਹ ਤਾਂ ਈ ਰਿਕਸ਼ਾ ਚਲਾਉਂਦਾ ਜੀ ਕੀ ਲੱਗਦਾ ਰੰਜਸ ਜੀ ਰੰਜਸ ਦੇ ਕਰਕੇ ਹੀ ਹੋਇਆ ਹੋਗਾ ਜੀ ਤੇ ਕਿੱਦਾਂ ਦੇ ਜਿਹੜੇ ਐ ਨੂੰ ਮਾਰਨਗੇ ਅਸੀਂ ਖੁਰਤ ਨਹੀਂ ਦੇਖੇ ਅਗੇ ਵੀ ਪਰ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਹਿਚਾਨਦੀ ਆ ਕੋਈ ਬਟਾਲੇ ਤੋਂ ਦੱਸਦੀ ਆ ਪਤਾ ਨਹੀਂ ਉਹਨੂੰ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀ ਪੰਜ ਗੋਲੀਆਂ ਲੱਗੀਆਂ ਲੱਗੀਆਂ ਕਿੰਨੀਆਂ ਪੰਜ ਗੋਲੀਆਂ ਲੱਗੀਆਂ ਹਾਲਤ ਨਜਕੀ ਹੈ ਜੀ ਅੰਮ੍ਰਿਤਸਰ ਰੈਫਲ ਕਰਤਾ ਹੈ ਅਮਨਦੀ ਹਸਪਤਲ ਪਹੁੰਚਾ ਗਈ ਪੁਲਿਸ ਪ੍ਰਸ਼ਾਸਨ ਪਿੰਡ ਚੱਲਿਆ ਗਿਆ ਇੱਥੇ ਨਹੀਂ ਅਜੇ ਤੱਕ ਆਇਆ ਇਹ ਕੁਲਵੰਤ ਸਿੰਘ son of ਲਾਲ ਸਿੰਘ ਪਿੰਡ ਮੋਲਿਆ ਉਹਨਾਂ ਦਾ ਘਰ ਆ ਇਸਨੋਂ ਉਧਰ ਘੰਟਾ ਪਹਿਲਾਂ ਫਿਰ ਮਰੀਕ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਹਮਲਾ ਕੀਤਾ ਜਸਟ ਅਸੀਂ ਪਹੁੰਚੇ ਹਾਂ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਦੇਖੋ ਅਸੀਂ ਅਜੇ ਪਹੁੰਚੇ ਹੀ ਹਾਂ ਅਸੀਂ ਇਹਦੀ ਸਾਰੀ ਤਫ਼ਤੀਸ਼ ਸ਼ੁਰੂ ਕੀਤੀ ਹੈ ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ ਤੁਹਾਨੂੰ ਦੱਸ ਦਾਂਗੇ